ਅੱਜ ਸਾਡੇ ਬਾਘੇ ਪੁਰਾਣੇ ਦੀ ਆਨ ਸ਼ਾਨ ਏ.ਐਸ. ਬੇਦੀ ਸਾਹਿਬ, ਜੋ ਧਾਰਮਿਕ ਅਤੇ ਸੱਭਿਅਕ ਗੀਤਾਂ ਦੇ ਇੱਕ ਬਹੁਤ ਹੀ ਵਧੀਆ ਗੀਤਕਾਰ ਨੇ। ਸੋ ਜੋ ਸਮਾਜ ਨੂੰ ਇੱਕ ਸੇਧ ਦੇਣ ਵਾਲੇ ਜੋ ਗੀਤ ਹੁੰਦੇ ਨੇ, ਉਹਨਾਂ ਨੂੰ ਇਹ ਗਾਉਂਦੇ ਨੇ। ਤਾਂ ਜੋ ਅੱਜ ਇਹਨਾਂ ਦਾ ਇੱਕ ਗੀਤ ਆ ਬੁਲਬੁਲਾ ਪਾਣੀ ਦਾ, ਮੈਂ ਹੁਣੇ ਮੈਨੂੰ ਇਹ ਇਹਨਾਂ ਨੇ ਸੁਣਵਾਇਆ, ਤਾਂ ਉਹਦੇ ਵਿੱਚ ਸਮਾਜ ਨੂੰ ਇੱਕ ਸੇਧ ਦੇਣ ਵਾਲੀਆਂ ਗੱਲਾਂ ਕਹੀਆਂ ਗਈਆਂ ਨੇ। ਸੋ ਇਹੋ ਜਿਹੇ ਜੋ ਗਵੱਈਏ ਨੇ, ਇਹਨਾਂ ਨੂੰ ਆਪਾਂ ਨੂੰ ਬਣਦਾ ਮਾਣ ਸਤਿਕਾਰ ਤੇ ਜਿੰਨੀ ਵੀ ਆਡੀਅੰਸ ਆ ਉਹਨਾਂ ਨੂੰ ਸੁਣਨਾ ਚਾਹੀਦਾ, ਤਾਂ ਜੋ ਇਹਨਾਂ ਨੂੰ ਵੀ ਅੱਗੇ ਬਲ ਮਿਲੇ, ਤਾਂ ਹੋਰ ਵੀ ਇਹਨਾਂ ਨੂੰ ਦੇਖ ਕੇ ਆਉਣ ਵਾਲੀ ਜੋ ਜਨਰੇਸ਼ਨ ਆ, ਉਹ ਇਸ ਤਰ੍ਹਾਂ ਦੇ ਗੀਤ ਜ਼ਰੂਰ ਗਾਉਣ। ਸੋ ਮੇਰੀ ਸਾਰੇ ਹੀ ਹਲਕਾ ਨਿਵਾਸੀਆਂ ਦੇ ਤੇ ਪੰਜਾਬ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਆ ਕਿ ਇਸ ਗੀਤ ਨੂੰ ਬਹੁਤ ਪਿਆਰ ਦਿੱਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੀ ਬਲ ਮਿਲੇ ਇਹੋ ਜਿਹੇ ਗੀਤ ਹੋਰ ਗਾਉਣ ਦਾ ਤੇ ਹੋਰ ਗਵੱਈਏ ਵੀ ਇਹੋ ਜਿਹੇ ਗੀਤ ਗਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਮੇਰੀ ਕਰਦਾ, ਉੱਡਿਆ ਫਿਰਦਾ ਅੰਬਰਾਂ ਤੇ। ਖੁਦ ਨੂੰ ਰੱਬ ਕਹਾਵੇਂ, ਨਾ ਕਰੇਂ ਯਕੀਨ ਪੈਗੰਬਰਾਂ ਤੇ। ਖੁਦ ਨੂੰ ਰੱਬ ਕਹਾਵੇਂ, ਨਾ ਕਰੇਂ ਯਕੀਨ ਪੈਗੰਬਰਾਂ ਤੇ।
ਬੁਲਬੁਲਾ ਪਾਣੀ ਦਾ ਜਿਹੜਾ ਏ.ਐਸ. ਬੇਦੀ ਜੀ ਨੇ ਗਾਣਾ ਰਿਕਾਰਡ ਕੀਤਾ, ਬੜਾ ਮੈਂ ਸਮਝਦਾ ਕਿ ਧਾਰਮਿਕ ਤੌਰ 'ਤੇ ਵੀ ਮੈਂ ਪਹਿਲਾਂ ਕਈ ਗਾਣੇ ਸੁਣ ਚੁੱਕਾ ਇਹਨਾਂ ਦੇ। ਬਹੁਤ ਹੀ ਵਧੀਆ ਹਲਕੇ ਬਾਘੇ ਪੁਰਾਣਾ ਦਾ ਕਹਿ ਲਓ, ਇਲਾਕੇ ਬਾਘੇ ਪੁਰਾਣੇ ਦਾ ਕਹਿ ਲਓ, ਜ਼ਿਲ੍ਹੇ ਮੋਗੇ ਦਾ ਕਹਿ ਲਓ, ਉੱਭਰਦਾ ਕਲਾਕਾਰ ਏ.ਐਸ. ਬੇਦੀ ਸਾਹਿਬ। ਮੈਂ ਸਮਝਦਾ ਕਿ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਹੋਰ ਬੁਲੰਦੀਆਂ 'ਤੇ ਪਹੁੰਚਣ। ਜਿਹੜੇ ਵੀ ਮੈਂ ਗਾਣੇ ਇਹਨਾਂ ਦੇ ਸੁਣੇ ਆ, ਗੁਰੂ ਗੋਬਿੰਦ ਸਿੰਘ ਜੀ ਨਾਲ, ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਗਾਣੇ ਜਿਹੜੇ ਇਹਨਾਂ ਨੇ ਗਾਏ ਆ, ਬੜੇ ਚੰਗੇ ਨੇ। ਤੇ ਇੱਥੋਂ ਜਿਹੜੀ ਸਾਡੀ ਜਵਾਨੀ ਆ ਜਾਂ ਬੱਚੇ ਆ ਸਾਡੇ, ਉਹ ਬਹੁਤ ਚੰਗੀ ਸੇਧ ਲੈਣਗੇ। ਮੈਂ ਇਹ ਵੀ ਇਹਨਾਂ ਨੂੰ ਬੇਨਤੀ ਕਰੂੰਗਾ, ਅੱਗੇ ਤੋਂ ਵੀ ਇਹੋ ਜਿਹੇ ਗਾਣੇ ਜਿਹੜੇ ਗਾਉਂਦੇ ਰਹਿਣ, ਜਿਹੜੇ ਗੁਰੂ ਸਾਹਿਬ ਨਾਲ ਸੰਬੰਧਿਤ ਹੋਣ। ਜਿਹੜੀ ਇਹਤੋਂ ਪਿਛਲੀ ਪੀੜ੍ਹੀ ਹੈ, ਉਹ ਨਸ਼ਿਆਂ ਦੇ ਵਿੱਚ ਗਲਤਾਨ ਆ, ਤੇ ਉਹ ਨਸ਼ਿਆਂ ਨੂੰ ਛੱਡ ਕੇ ਮੈਂ ਸਮਝਦਾ ਕਿ ਏ.ਐਸ. ਬੇਦੀ ਨੇ ਜੋ ਗੁਰੂ ਸਾਹਿਬ ਦੇ ਗਾਣੇ ਲਿਖੇ ਨੇ, ਗੀਤ ਲਿਖੇ ਨੇ, ਬਹੁਤ ਵਧੀਆ ਗੀਤ ਨੇ। ਉਹ ਜਿਹੜੇ ਨੌਜਵਾਨ ਪੀੜ੍ਹੀ ਨੂੰ, ਜੇ ਨੌਜਵਾਨ ਪੀੜ੍ਹੀ ਸੁਣਦੀ ਹੈ ਤਾਂ ਮੈਂ ਸਮਝਦਾ ਕਿ ਸਿੱਧੇ ਰਾਹ ਪਊਗੀ। ਤੇ ਹੁਣ ਬੜਾ ਫਰਕ ਪੈ ਗਿਆ। ਅੱਜ ਦੇ ਨੌਜਵਾਨ ਜਿਹੜੇ ਉਹ ਜਾਂ ਤਾਂ ਖੇਡਾਂ ਵੱਲ ਜਾ ਰਹੇ ਨੇ ਜਾਂ ਪੜ੍ਹਾਈ ਵੱਲ ਜਾ ਰਹੇ ਨੇ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਸੁੱਖ ਸਹੂਲਤਾਂ ਦੇਣ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੋਲੀਟੀਕਲ ਲਾਈਨ ਦੇ ਵਿੱਚ ਵੀ ਨਵੇਂ ਮੁੰਡੇ ਜਿਹੜੇ ਨੌਜਵਾਨ ਆ ਰਹੇ ਨੇ, ਆਏ ਨੇ ਤੇ ਬਹੁਤ ਵਧੀਆ ਉਹਨਾਂ ਦਾ ਜਿਹੜਾ ਭਵਿੱਖ ਹੋ ਸਕਦਾ, ਕਿਉਂਕਿ ਹਰ ਖੇਤਰ ਦੇ ਵਿੱਚ ਨੌਜਵਾਨੀ ਦੀ ਬਹੁਤ ਵੱਡੀ ਲੋੜ ਹੈ। ਮੈਂ ਤਾਂ ਇੱਕ ਪ੍ਰੈਕਟੀਕਲ ਕਰਕੇ ਦੇਖਿਆ, ਮੈਨੂੰ ਬੇਟੇ ਸੁਖਜੀਤ ਨੇ ਕਿਹਾ ਸੀ ਕਿ ਆਪਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਟਿਕਟਾਂ ਨੌਜਵਾਨਾਂ ਨੂੰ ਦੇਣੀਆਂ। ਅਸੀਂ ਉਹਦੇ 'ਚ 8 ਟਿਕਟਾਂ ਬਲਾਕ ਸੰਮਤੀ ਦੀਆਂ ਨੌਜਵਾਨਾਂ ਨੂੰ ਦਿੱਤੀਆਂ, ਜਿਹਦੇ 'ਚੋਂ 7 ਸੀਟਾਂ ਉਹਨਾਂ ਨੇ ਕਲੀਅਰ ਕੀਤੀਆਂ। ਅੱਜ ਮੈਂ ਸਮਝਦਾ ਕਿ ਨੌਜਵਾਨ ਜਿਹੜੇ, ਇਹ ਮੈਂ ਕਹੂੰਗਾ ਕਿ ਦੁਨੀਆ ਦਾ ਜਾਂ ਸਾਡੇ ਭਵਿੱਖ ਦਾ ਹਰਿਆਵਲ ਦਸਤਾ ਨੌਜਵਾਨ, ਤੇ ਇਹੀ ਕਹੂੰਗਾ ਕਿ ਤਕੜੇ ਹੋ ਕੇ ਕੰਮ ਕਰਨ। ਕਿਸੇ ਵੀ ਖੇਤਰ ਦੇ ਵਿੱਚ ਕੋਈ ਕੰਮ ਕਰਦਾ ਤਾਂ ਉਹ ਤਕੜਾ ਹੋ ਕੇ ਕਰਨਾ ਚਾਹੀਦਾ, ਜੀਅ ਲਾ ਕੇ ਕਰਨਾ ਚਾਹੀਦਾ, ਤੇ ਉਹ ਆਪੇ ਹੀ ਕਿਸੇ ਪਾਸੇ ਹੋਰ ਨਿਗਾਹ ਨਹੀਂ ਜਾਂਦੀ। ਜਦੋਂ ਅਸੀਂ ਜੀ ਜਾਨ ਲਾ ਕੇ ਕੋਈ ਕੰਮ ਕਰਦੇ ਹਾਂ, ਚੰਗੇ ਭਵਿੱਖ ਵਾਸਤੇ ਕੰਮ ਕਰਦੇ ਹਾਂ, ਫਿਰ ਕਿਸੇ ਪਾਸੇ ਮਾੜੇ ਕੰਮ ਵੱਲ ਨਿਗਾਹ ਨਹੀਂ ਜਾਂਦੀ ਤੇ ਉਹ ਚੰਗੇ ਕੰਮਾਂ ਵਾਲੇ ਪਾਸੇ ਉਹਦਾ ਰੁਝਾਨ ਹੋ ਜਾਂਦਾ, ਤੇ ਫਿਰ ਉਹੋ ਜਿਹੇ ਲੋਕਾਂ ਨਾਲ ਹੀ ਉਹਨਾਂ ਦਾ ਰਾਬਤਾ ਬਣ ਜਾਂਦਾ, ਫਿਰ ਮਾੜੇ ਪਾਸੇ ਉਹ ਜਾਂਦੇ ਨਹੀਂ।
ਪਤਾ ਨੀ ਛੁੱਟ ਜੇ ਸਾਥ ਕਦੋਂ ਕਿੱਥੇ ਹਾਣ ਦੇ ਹਾਣੀ ਦਾ। ਕੋਈ ਮੁਨਿਆਦ ਨੀ ਤੇਰੀ ਬੰਦਿਆ ਬੁਲਬੁਲਾ ਪਾਣੀ ਦਾ। ਪਤਾ ਨੀ ਕਿਹੜੇ ਮੋੜ ਤੇ ਹੋ ਜੇ ਅੰਤ ਕਹਾਣੀ ਦਾ। ਮਾਰ ਮਾਰ ਕੇ ਠੱਗੀਆਂ ਖੁਦ ਤੂੰ ਬੋਝੇ ਭਰਦਾ ਏ। ਮਹਿਲ ਮੁਨਾਰੇ ਛੱਡ ਜਾਣੇ ਇੱਥੇ ਨਾ ਡਰਦਾ ਏ। ਮਹਿਲ ਮੁਨਾਰੇ ਛੱਡ ਜਾਣੇ ਇੱਥੇ ਨਾ ਡਰਦਾ ਏ। ਮਾੜੇ ਦੀਆਂ ਹਾਵਾਂ ਨੂੰ ਟਿੱਚ ਕਰਕੇ ਨੀ ਜਾਣੀਦਾ। ਕੋਈ ਮੁਨਿਆਦ ਨੀ ਤੇਰੀ ਬੰਦਿਆ ਬੁਲਬੁਲਾ ਪਾਣੀ ਦਾ। ਪਤਾ ਨੀ ਕਿਹੜੇ ਮੋੜ ਤੇ ਹੋ ਜੇ ਅੰਤ ਕਹਾਣੀ ਦਾ। ਮਨਜੀਤ ਸੇਖੋਂ ਹਰ ਵੇਲੇ ਤੂੰ ਬਸ ਉਹ ਤੋਂ ਡਰਿਆ ਕਰ। ਬੇਦੀ ਉਹ ਤਾਂ ਬਖਸ਼ ਦਿੰਦਾ ਨਾ ਮਾੜਾ ਕਰਿਆ ਕਰ। ਬੇਦੀ ਉਹ ਤਾਂ ਬਖਸ਼ ਦਿੰਦਾ ਨਾ ਮਾੜਾ ਕਰਿਆ ਕਰ। ਤੂੰ ਵੀ ਤਾਂ ਏ ਫੁੱਲ ਆਖਰ ਉਸੇ ਹੀ ਟਾਹਣੀ ਦਾ। ਕੋਈ ਮੁਨਿਆਦ ਨੀ ਤੇਰੀ ਬੰਦਿਆ ਬੁਲਬੁਲਾ ਪਾਣੀ ਦਾ। ਪਤਾ ਨੀ ਕਿਹੜੇ ਮੋੜ ਤੇ ਹੋ ਜੇ ਅੰਤ ਕਹਾਣੀ ਦਾ।